ਕਹਿੰਦੇ ਤਾ ਭੀ ਜੋਗੀ ਭੇਦ ਨਾ ਲਹਿਆ। ਹੁਣ ਤੂੰ ਦਾ ਡਿਫਾਈਨ ਹੋ ਗਿਆ ਵੀ ਨਾ ਤੂੰ ਮਾਨੇ ਕਿਹਨੂੰ ਕਹਿ ਰਹੇ ਨੇ? ਜੋਗੀ ਨੂੰ। ਉਹ ਕਹਿੰਦੇ ਵੀ ਇੱਥੇ ਤਾਂ ਹੋਰ ਗਿਆਨੀਆਂ ਦੀ ਜ਼ਰੂਰਤ ਨਹੀਂ। ਤੇ ਉਹਨਾਂ ਨੇ ਕਿਹਾ ਵੀ ਇਹ ਦੇਖੋ ਜੀ, ਦੁੱਧ ਦਾ ਕੱਪ ਹੈ, ਡੋਂਗਾ ਹੈ, ਇਹ ਪੂਰਾ ਭਰਿਆ ਹੋਇਆ ਨੱਕੋਂ ਨੱਕ, ਇਹਦੇ ਵਿੱਚ ਤਾਂ ਕੋਈ ਵੀ ਚੀਜ਼ ਹੁਣ ਹੋਰ ਸਮਾ ਨਹੀਂ ਸਕਦੀ। ਤੇ ਗੁਰੂ ਪਾਤਸ਼ਾਹ ਜੀ ਨੇ ਕਹਿੰਦੇ ਵੀ ਉਹ ਜਗ੍ਹਾ ਤਾਂ ਹੈਗੀ, ਤੁਹਾਨੂੰ ਨਜ਼ਰ ਨਹੀਂ ਆ ਰਹੀ। ਉਹ ਕਹਿੰਦੇ ਕਿਵੇਂ ਹੈ ਜਗ੍ਹਾ? ਤੇ ਉਹਨਾਂ ਨੇ ਉੱਪਰ ਇੱਕ ਚਮੇਲੀ ਦਾ ਫੁੱਲ ਰੱਖਤਾ। ਸਾਰਿਆਂ ਨੂੰ ਪੜ੍ਹਦਾ ਹੈ, ਪਰ ਕਹਿੰਦੇ ਮੰਨਦਾ ਨਹੀਂ ਹੈ, ਉਹਦੀਆਂ ਕਹੀਆਂ ਹੋਈਆਂ ਗੱਲਾਂ ਮੰਨਦਾ ਨਹੀਂ ਹੈ, ਤੈਨੂੰ ਪਤਾ ਨਹੀਂ ਹੈ ਉਹਦੇ ਬਾਰੇ ਕੁਛ ਵੀ, ਜੋ ਉਹ ਕੀ ਕਹਿ ਰਹੇ ਨੇ, ਸਾਰੇ ਇੱਕੋ ਗੱਲ ਕਹਿ ਰਹੇ ਨੇ, ਤੈਨੂੰ ਨਹੀਂ ਪਤਾ, ਤੂੰ ਜੋਗ 'ਚ ਲੱਗਿਆ ਹੈ। ਵਨ ਸਾਈਡਡ ਕਥਾ ਨਹੀਂ ਚੱਲਦੀ ਇੱਥੇ। ਇੱਥੇ ਅਸੀਂ ਆਈਡੀਆਜ਼ ਐਕਸਚੇਂਜ ਕਰਦੇ ਹਾਂ ਤਾਂ ਕਿ ਸਾਡੀ ਹੋਰ ਜਿਹੜੀ ਹੈ ਬੋਲਣ ਦੀ, ਪੁੱਛਣ ਦੀ ਸ਼ਮਤਾ ਸਾਡੀ ਹੋਰ ਵਧੇ। ਅਸੀਂ ਜਿਹੜੀਆਂ ਗੱਲਾਂ ਸੁਣਦੇ ਰਹਿ ਰਹੇ ਹਾਂ ਪਰ ਉਹ ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ, ਗੱਲ ਕਰਨ ਦਾ, ਪੁੱਛਣ ਦਾ ਚਾਂਸ ਨਹੀਂ ਮਿਲਦਾ, ਉੱਥੋਂ ਅਸੀਂ ਆਪਣੇ ਬੈਨੀਫਿਟ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਜਿਹੜੇ ਸਾਨੂੰ YouTube ਤੇ ਵੇਖਣਗੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ ਜੀ। ਤੇ ਸਵੇਰ ਦੀ ਮੀਟਿੰਗ ਵਿੱਚ ਮੁਹਿੰਮ ਆਪਣਾ ਅਮਨ ਆਨੰਦ ਵਿੱਚ ਅਸੀਂ ਰੋਜ਼ ਗੁਰਬਾਣੀ ਦਾ ਇੱਕ ਸ਼ਬਦ ਲੈਂਦੇ ਹਾਂ, ਜਿਸ ਦੀ ਅਸੀਂ ਫਿਰ ਵਿਆਖਿਆ, ਵਿਚਾਰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਸਾਹਿਬ ਸਾਨੂੰ ਕੀ ਸੁਨੇਹਾ ਦੇਣਾ ਚਾਹ ਰਹੇ ਨੇ, ਕਿਉਂਕਿ ਉਹ ਦੂਜੀਆਂ ਮੱਤਾਂ ਪਹਿਲੇ ਵੀ ਸਨ ਦੋਨੋਂ ਤਿੰਨੋਂ। ਜਦੋਂ ਗੁਰੂ ਸਾਹਿਬ ਨੇ ਗੁਰਬਾਣੀ ਲਿਖੀ ਤੇ ਕਿਉਂ ਲਿਖੀ, ਫਿਰ ਕੀ ਕਹਿਣਾ ਚਾਹ ਰਹੇ ਸਨ ਐਸਾ, ਕਿਉਂਕਿ ਜੇ ਉਸ ਤਰ੍ਹਾਂ ਹੀ ਜੀਣ ਦੇਣਾ ਹੁੰਦਾ ਸਾਨੂੰ ਤੇ ਫਿਰ ਤੇ ਲਿਖਣ ਦੀ ਉਹਨਾਂ ਨੂੰ ਲੋੜ ਹੀ ਨਹੀਂ ਸੀ। ਓਦਾਂ ਹੀ ਆਖ ਜਾਂਦੇ ਕਿ ਜਿਵੇਂ ਇਹ ਮੂਰਤੀਆਂ ਪੂਜ ਰਹੇ ਨੇ, ਧੂਫਾਂ ਬਾਲ ਰਹੇ ਨੇ ਜਾਂ ਜੋ ਵੀ ਕਰ ਰਹੇ ਨੇ, ਤੁਸੀਂ ਵੀ ਕਰੀ ਜਾਓ ਇੱਕ ਪਾਸੇ ਮੂੰਹ ਕਰਕੇ। ਪਰ ਕੁਛ ਡਿਫਰੈਂਟ ਸੀ, ਤਾਂ ਹੀ ਉਹਨਾਂ ਨੇ ਇੰਨੀ ਘਾਲਣਾ ਕੀਤੀ, ਇੰਨੇ ਸੰਤਾਂ ਦੀ ਬਾਣੀ ਵੀ ਲਈ ਔਰ ਆਪਣੀਆਂ ਵੀ ਬਾਣੀਆਂ ਲਿਖੀਆਂ ਔਰ ਸਾਨੂੰ ਇੰਨਾ ਵੱਡਾ ਗ੍ਰੰਥ ਦੇ ਕੇ ਗਏ। ਔਰ ਗੁਰੂ ਸਾਹਿਬ ਨੇ ਇੱਕ ਦੀ ਗੱਲ ਕੀਤੀ ਹੈ ਤੇ ਅਸੀਂ ਉਸ ਇੱਕ ਦੇ ਨਾਲ ਹੀ ਜੁੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਇਹਨਾਂ ਸ਼ਬਦਾਂ ਦੇ ਵਿਚਾਰ ਕਰਕੇ ਇਹਨਾਂ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਇੱਕ ਦੀ ਗੱਲ ਹੈ, ਇੱਕ ਅਕਾਲ ਪੁਰਖ, ਇੱਕ ਗ੍ਰੰਥ, ਇੱਕੋ ਅਰਥ ਆਉਣਾ ਚਾਹੀਦਾ ਤੇ ਫਿਰ ਸਾਡੀ ਵਿਆਖਿਆ ਦੇ ਅਰਥ ਵੀ ਇੱਕ ਆਉਣੇ ਚਾਹੀਦੇ ਨੇ। ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਆਪਸ 'ਚ ਵਿਆਖਿਆ ਕਰਦੇ ਹਾਂ ਇੱਥੇ ਸ਼ਬਦ ਦੀ। ਸਾਡੇ ਕੋਲ ਕੋਈ ਪ੍ਰੋਫੈਸ਼ਨਲ ਕਥਾਵਾਚਕ ਨਹੀਂ ਹੁੰਦੀ। ਅਸੀਂ ਖੁਦ ਜਿੰਨੀ ਵੀ ਸਾਧ ਸੰਗਤ ਜੁੜੇ ਹੁੰਦੇ ਹਾਂ ਆਪਸ ਵਿੱਚ, ਹਰ ਬੰਦੇ ਨੂੰ ਇੱਥੇ ਪਲੇਟਫਾਰਮ ਤੇ ਬੋਲਣ ਦੀ ਖੁੱਲ੍ਹ ਹੈ, ਜਿਹੜਾ ਮਰਜ਼ੀ ਚਾਹੇ ਆਪਣੇ ਵਿਚਾਰ ਸਾਂਝੇ ਕਰ ਸਕਦਾ ਹੈ, ਜੇ ਕਿਸੇ ਨੂੰ ਕੁਝ ਡਿਫਰੈਂਟ ਲੱਗ ਰਿਹਾ ਹੋਵੇ ਤੇ।
ਤੇ ਦੂਸਰੀ ਚੀਜ਼, ਜਿਹੜੀ ਤੁਸੀਂ ਸਕਰੀਨ ਤੇ ਸ਼ਬਦ ਲੱਗਾ ਹੋਇਆ ਇਸ ਵੇਲੇ ਦੇਖ ਰਹੇ ਹੋ, ਇਸ ਦੇ ਵਿੱਚ ਅਸੀਂ ਯੈਲੋ ਕਲਰ ਨਾਲ ਇਸ ਨੂੰ ਕੁਝ ਕੁਝ ਅੱਖਰਾਂ ਨੂੰ ਕੋਡ ਕੀਤਾ ਹੋਇਆ, ਕੁਝ ਅੱਖਰਾਂ ਨੂੰ। ਤੇ ਕੋਡ ਅਸੀਂ ਯੈਲੋ ਨਾਲ ਤਾਂ ਕੀਤਾ ਹੈ, ਵਿੱਚ ਵਾਈਟ ਸਪੇਸ ਛੱਡ ਕੇ, ਕਿ ਸਾਨੂੰ ਲੱਗਦਾ ਕਿ ਇਸ ਲਹਿਜੇ ਨਾਲ ਬਾਣੀ ਦਾ ਉਚਾਰਨ ਜੇ ਅਸੀਂ ਕਰੀਏ ਤੇ ਸਾਨੂੰ ਜਿਹੜਾ ਉਹਦੇ ਅਰਥ ਨੇ ਉਹ ਸੁਖਾਲੇ ਸਮਝ ਆ ਜਾਂਦੇ ਨੇ ਦੋ ਦੋ ਅੱਖਰਾਂ ਨੂੰ ਜੋੜ ਕੇ। ਤੇ ਇਸ ਕਰਕੇ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ। ਬਾਕੀ ਇਹ ਕੋਈ ਆਖਰੀ ਨਹੀਂ ਹੈ, ਜੇ ਕਿਸੇ ਨੂੰ ਲੱਗੇ ਇੰਝ ਨਹੀਂ ਇੰਝ ਠੀਕ ਹੈ, ਤੇ ਉਹ ਵੀ ਤੁਸੀਂ ਆਪਣੀ ਸਾਂਝ ਪਾ ਸਕਦੇ ਹੋ ਸਾਡੇ ਨਾਲ। ਜੇ ਠੀਕ ਲੱਗਾ ਤੇ ਅਸੀਂ ਚੇਂਜ ਵੀ ਕਰ ਲਾਂਗੇ ਇਮੀਡੀਏਟ। ਤੇ ਜੇਕਰ ਤੁਸੀਂ ਸਾਨੂੰ YouTube ਤੇ ਵੇਖ ਰਹੇ ਹੋ ਤਾਂ ਤੁਸੀਂ ਕਮੈਂਟਾਂ ਰਾਹੀਂ ਵੀ ਸਾਡੇ ਨਾਲ ਗੱਲ ਕਰ ਸਕਦੇ ਹੋ। ਜੁੜਨਾ ਚਾਹੋ ਤੇ YouTube ਤੇ ਲਿੰਕ ਦਿੱਤਾ ਹੁੰਦਾ ਹੈ, ਸਵੇਰੇ 8:30 ਵਜੇ, ਸ਼ਾਮੀ 6 ਵਜੇ। ਤੇ ਹੁਣ ਅੱਜ ਦਾ ਸ਼ਬਦ ਸਕਰੀਨ ਤੇ ਹੈ, ਜਿਸ ਨੂੰ ਮੈਂ ਪਹਿਲੇ ਪੜ੍ਹਾਂਗੀ ਤੇ ਫਿਰ ਮੈਂ ਸੰਗਤ ਜੀ ਨੂੰ ਆਖਾਂਗੀ ਕਿ ਵਿਚਾਰ ਸ਼ੁਰੂ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸ਼ਬਦ ਅੰਕ ਨੰਬਰ ਕਿੰਨੇ ਉੱਤੇ ਹੈ, ਨਜ਼ਰ ਨਹੀਂ ਆ ਰਿਹਾ ਵੀਰ ਜੀ।
ਇਹ ਜੀ 886 ਦੇ ਉੱਪਰ ਦਰਜ ਹੈ ਜੀ।
886 ਉੱਪਰ ਦਰਜ ਹੈ। ਰਾਗ ਰਾਮਕਲੀ, ਮਹਿਲਾ ਪੰਜਵਾਂ, ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਪੁਕਾਰਹਿ ਨਾ ਤੂੰ ਮਾਨਹਿ, ਖਟ ਭੀ ਏਕਾ ਬਾਤ ਬਖਾਨੈ। 10 ਅਸ਼ਟੀ ਮਿਲ ਏਕੋ ਕਹਿਆ, ਤਾ ਭੀ ਜੋਗੀ ਭੇਦ ਨ ਲਹਿਆ। ਕਿੰਕਰੀ ਅਨੂਪ ਵਾਜੈ, ਜੋਗੀਆ ਮਤਵਾਰੋ ਰੇ। ਰਹਾਉ। ਪ੍ਰਿਥਮੈ ਵਸਿਆ ਸਤ ਕਾ ਖੇੜਾ, ਤ੍ਰਿਤੀਏ ਮਹਿ ਕਿਛੁ ਭਇਆ ਦੁਤੇੜਾ। ਦੁਤੀਆ ਅਰਧੋ ਅਰਧ ਸਮਾਇਆ, ਏਕੋ ਰਹਿਆ ਤਾ ਏਕ ਵਿਖਾਇਆ। ਏਕੈ ਸੂਤ ਪਰੋਏ ਮਣੀਐ, ਗਾਠੀ ਭਿੰਨ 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 ਤਣੀਐ। ਫਿਰਤੀ ਮਾਲਾ ਬਹੁ ਵਿਧੀ ਭਾਏ, ਖਿੰਚਿਆ ਸੂਤ ਖਿੱਚਿਆ ਸੂਤ
ਖਿੰਚਿਆ ਖਿੰਨ ਖਿੰਚ।
ਖਿੰਚਿਆ ਖਿੰਚਿਆ ਸੂਤ ਤਾ ਆਈ ਥਾਏ। ਚਹੁ ਮੈਂ ਏਕੈ ਮਟ ਹੈ ਕੀਆ, ਤਹ ਬਿਖੜੇ ਥਾਨ ਅਨਿਕ ਖਿੜਕੀਆ। ਖੋਜਤ ਖੋਜਤ ਦੁਆਰੇ ਆਇਆ, ਤਾਂ ਨਾਨਕ ਜੋਗੀ ਮਹਿਲ ਘਰ ਪਾਇਆ।
ਇਉ ਕਿੰਕਰੀ ਅਨੂਪ ਵਾਜੈ, ਸੁਣ ਜੋਗੀ ਕੈ ਮਨ ਮੀਠੀ ਲਾਗੈ। ਇਉ ਕਿੰਕਰੀ ਅਨੂਪ ਵਾਜੈ, ਸੁਣ ਜੋਗੀ ਕੈ ਮਨ ਮੀਠੀ ਲਾਗੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਹੁਣ ਰਿਕੁਐਸਟ ਕਰਾਂਗੀ ਕਿ ਤੁਸੀਂ ਸ਼ੁਰੂ ਕਰੋ ਇਸ ਦੀ ਵਿਚਾਰ ਕਰਨੀ ਤੇ ਅਸੀਂ ਸਾਰੇ ਰਲ ਮਿਲ ਕੇ ਵਿਚਾਰ ਕਰ ਲਾਂਗੇ ਜੀ। ਵੀਰ ਪਰਮਵੀਰ ਸਿੰਘ ਜੀ।
ਹਾਂਜੀ, ਮੈਂ ਕਰਦਾ।
ਹਾਂਜੀ।
ਦੇਖੋ, ਇਹਦੇ ਵਿੱਚ ਜਿਹੜਾ ਪੜ੍ਹਦੇ ਪੜ੍ਹਦੇ ਆਪਾਂ ਨੂੰ ਜਿਵੇਂ ਲਹਿਜੇ 'ਚ ਆਪਾਂ ਪੜ੍ਹਦੇ ਹਾਂ ਤੇ ਉਹਦੇ ਵਿੱਚ ਅਸੀਂ ਲਹਿਜੇ 'ਚ ਪੜ੍ਹਨ ਨਾਲ ਸਾਨੂੰ ਇੱਕ ਗੁਰੂ ਪਾਤਸ਼ਾਹ ਜੀ ਵੱਲੋਂ ਆ ਰਹੀ ਸੁਨੇਹਾ ਜਿਹੜਾ ਹੈ, ਇੱਕ ਟੋਨ ਪਤਾ ਲੱਗਦੀ ਹੈ ਵੀ ਕਿਸ ਤਰ੍ਹਾਂ ਇਹ ਬਾਣੀ ਦਰਜ ਹੈ ਤੇ ਸਾਨੂੰ ਇਹਦੇ ਚੋਂ ਕੀ ਸੇਧ ਮਿਲਣੀ ਹੈ। ਹੁਣ ਇੱਥੇ ਗੁਰੂ ਪਾਤਸ਼ਾਹ ਜੀ ਨੇ ਜਿਹੜੀ ਇੱਕ ਸਾਡੇ ਤੇ ਪੁਰਾਤਨ ਇੱਕ ਮੱਤ ਸਾਡੇ ਤੇ ਚੱਲ ਰਹੀ ਹੈ, ਜਿਹਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਯੁੱਗ ਦੱਸੇ ਗਏ ਨੇ ਵੀ ਇਹ ਪਹਿਲੇ ਸੀ, ਬਾਅਦ ਵਿੱਚ ਇਹ ਸੀ, ਤੇ ਉਹਨਾਂ ਦੀ ਰੈਫਰੈਂਸ ਜਿੱਥੋਂ ਹੈਗੀ ਹੈ ਉਹ ਸਾਰੇ ਰੈਫਰੈਂਸ ਦਾ ਗੁਰੂ ਪਾਤਸ਼ਾਹ ਜੀ ਨੇ ਸਮ ਅਪ ਕਰਕੇ ਇਸ ਸ਼ਬਦ ਦੇ ਵਿੱਚ ਬੜੀ ਖੂਬਸੂਰਤੀ ਨਾਲ ਪਿਰੋ ਕੇ ਰੱਖਿਆ ਸਾਡੇ ਵਾਸਤੇ। ਹੁਣ ਸਾਨੂੰ ਇਹਦੇ ਵਿੱਚ ਸਮਝ ਦੇ ਰਹੇ ਨੇ ਤੇ ਸਟਾਰਟਿੰਗ ਤੋਂ ਜੇ ਆਪਾਂ ਕਰੀਏ ਤੇ ਇਹ ਕਹਿ ਰਹੇ ਨੇ, ਚਾਰ ਪੁਕਾਰੈ ਨਾ ਤੂੰ ਮੰਨੈ, ਘਟ ਭੀ ਏਕਾ ਬਾਤ ਵਖਾਨੈ। ਹੁਣ ਚਾਰ ਦਾ ਮਤਲਬ ਹੈ ਇੱਥੇ ਉਹਨਾਂ ਦੇ ਕੋਲ ਚਾਰ ਹੋ ਗਿਆ, ਖੱਟ ਹੋ ਗਿਆ, 10 ਅਸ਼ਟੀ ਹੋ ਗਿਆ। ਇਹ ਉਹਨਾਂ ਦੇ ਕੋਲ ਇੱਕ ਪੁਰਾਤਨ ਸਾਡੇ ਕੋਲ ਹਿੰਦੂ ਮਤ ਦੇ ਵਿੱਚ ਇਹ ਗ੍ਰੰਥ ਹੈਗੇ ਨੇ। ਚਾਰ ਦਾ ਮਤਲਬ ਇੱਥੇ ਜੋ ਮੈਂ ਅਰਥ ਪੜ੍ਹਿਆ ਸੀ, ਚਾਰ ਉਹਨਾਂ ਦੇ ਕੋਲ ਵੇਦ ਤੇ ਅੱਗੇ ਖੱਟ ਮਤਲਬ 6 ਮੇਰੇ ਖਿਆਲ ਪੁਰਾਣ ਨੇ, ਤੇ 10 ਅਸ਼ਟੀ ਉਹਨਾਂ ਦੇ ਕੋਲ ਕੁਝ 18 ਕੁਝ ਉਹਨਾਂ ਕੋਲ ਅੱਗੇ ਹੋਰ ਜਿਹੜੀ ਉਹਨਾਂ ਦੀ ਗ੍ਰੰਥ ਹੈਗੇ ਪੁਰਾਣ ਵੈਸੇ ਕਹਿ ਲਓ 18 ਪੁਰਾਣ ਮੇਰੇ ਖਿਆਲ ਨਾਲ, ਉਹ ਇੱਥੇ ਗੁਰੂ ਸਾਹਿਬ ਦੱਸ ਰਹੇ ਨੇ ਵੀ ਇਹ ਉਹਨਾਂ ਦੇ ਕੋਲ ਫਿਗਰਸ ਨੇ। ਹੁਣ ਉਹਨਾਂ ਨੂੰ ਕਿਵੇਂ ਅੱਗੇ ਦੱਸ ਰਹੇ ਨੇ, ਕਹਿੰਦੇ ਚਾਰ ਪੁਕਾਰੈ, ਵੀ ਤੁਸੀਂ ਕਹਿ ਰਹੇ ਹੋ ਵੀ ਚਾਰਾਂ ਦੇ ਵਿੱਚ ਇਹ ਇਨਫੋਰਮੇਸ਼ਨ ਹੈ ਕਿ ਉਹ ਤੂੰ ਸੁਣੀ ਨਹੀਂ, ਨਾ ਤੂੰ ਮੰਨੈ, ਉਹ ਤੂੰ ਮੰਨਦਾ ਨਹੀਂ ਜੋ ਉੱਥੇ ਕਹਿ ਰਹੇ ਨੇ, ਔਰ ਤੁਸੀਂ ਦੱਸ ਰਹੇ ਹੋ ਸਾਨੂੰ। ਇਹ ਅੱਗੇ ਕਲੀਅਰ ਹੋ ਰਿਹਾ ਪੂਰਾ। ਮੈਂ ਕੁਛ ਕਿਉਂਕਿ ਪੂਰਾ ਸ਼ਬਦ ਅਸੀਂ ਪੜ੍ਹ ਲਿਆ ਤੇ ਮੈਂ ਸੈਂਟਰਲ ਆਈਡੀਆ ਵੀ ਨਾਲ ਲੈ ਕੇ ਚੱਲ ਰਿਹਾ ਤਾਂ ਕਿ ਕਲੈਰਿਟੀ ਹੁੰਦੀ ਜਾਏ ਵੀ ਇੱਥੇ ਜੋ ਲਿਖਿਆ ਹੈ, ਚਾਰ ਦਾ ਲਿਖਿਆ ਹੈ, ਖੱਟ ਦਾ ਲਿਖਿਆ ਹੈ, 10 ਅਸ਼ਟੀ ਦਾ ਲਿਖਿਆ ਹੈ, ਵਰਣਨ ਕੀਤਾ ਹੈ ਤੇ ਕਿਉਂ ਕੀਤਾ ਹੈ, ਉਦੋਂ ਵੀ ਇੱਕ ਸੈਂਸ ਮਿਲਦੀ ਹੈ। ਹੁਣ ਕਹਿੰਦੇ ਨਾ ਤੂੰ ਮੰਨੈ, ਹੁਣ ਇੱਥੇ ਤੂੰ ਹਲੇ ਕੌਣ ਨਹੀਂ ਦੱਸਿਆ ਵੀ ਕੌਣ ਨਹੀਂ ਮੰਨਦਾ, ਇਸ ਕਰਕੇ ਅਗਲੀ ਲਾਈਨ ਦੇ ਵਿੱਚ ਦੱਸਣਗੇ ਕੌਣ ਨਹੀਂ ਮੰਨਦਾ। ਹੁਣ ਕਹਿ ਰਹੇ ਤੂੰ ਨਾ ਮੰਨੈ, ਤੂੰ ਮੰਨਦਾ ਤੇ ਹੈ ਨਹੀਂ, ਉਹ ਪੁਕਾਰ ਕੇ ਕਹਿ ਰਿਹਾ। ਖਟ ਭੀ ਏਕਾ ਬਾਤ ਵਖਾਨੇ, ਖਟ ਭੀ ਏਕਾ ਉਹੀ ਗੱਲ, ਇੱਕੋ ਗੱਲ ਜਿਹੜੀ ਹੈ ਉਹ ਖੱਟ ਵੀ ਦੱਸ ਰਹੇ ਨੇ। ਖੱਟ ਦਾ ਮਤਲਬ 6 ਗਿਣਤੀ ਹੁੰਦੀ ਹੈ, ਪੁਰਾਤਨ ਮੱਤ ਦੇ ਵਿੱਚ ਗਿਣਤੀ ਲਿਖੀ ਜਾਂਦੀ ਹੈ। ਖੱਟ ਵੀ ਏਕਾ ਬਾਤ ਵਖਾਨੇ, ਉਹ ਵੀ ਇੱਕੋ ਹੀ ਗੱਲ, ਉਹੀ ਗੱਲ ਦੱਸ ਰਹੇ ਨੇ। 10 ਅਸ਼ਟੀ ਮਿਲ ਏਕੋ ਕਹਿਆ। ਹੁਣ 10 ਅਸ਼ਟੀ ਦਾ ਮਤਲਬ 18 ਵੀ ਉਹੀ ਇੱਕੋ ਗੱਲ ਨੂੰ ਰਿਪੀਟ ਕਰ ਰਹੇ ਨੇ, ਉਹੀ ਇੱਕੋ ਗੱਲ ਨੂੰ ਦੱਸ ਰਹੇ ਨੇ, ਸੇਮ ਉਸੀ ਗੱਲ ਨੂੰ। ਆਮ ਤੌਰ ਤੇ ਸਾਡੇ ਵੀਰ ਭੈਣ ਜਿਹੜੇ ਹੋਰ ਸਾਡੇ ਵੱਡੇ ਨੇ, ਉਹ ਏਕੋ ਦਾ ਮਤਲਬ ਹੈ ਉਹ ਵੀ ਉਸ ਇੱਕ ਅਕਾਲ ਪੁਰਖ ਦੀ ਗੱਲ ਕਰ ਰਹੇ ਨੇ। ਪਰ ਇੱਥੇ ਵਰਣਨ ਜਿਹੜਾ ਗੁਰੂ ਪਾਤਸ਼ਾਹ ਜੀ ਲੈ ਰਹੇ ਨੇ ਨਾ, ਉਹ ਇਹ ਲੈ ਰਹੇ ਨੇ ਵੀ ਪਹਿਲਾਂ ਜੋ ਪੜ੍ਹਾਇਆ ਗਿਆ ਸਾਨੂੰ ਉਸ ਦੇ ਵਿੱਚ ਗੁੰਜਾਇਸ਼ ਸੀ, ਤੇ ਗੁਰੂ ਪਾਤਸ਼ਾਹ ਜੀ ਨੇ, ਜਿਵੇਂ ਆਪਾਂ ਕਹਿੰਦੇ ਹਾਂ ਇੱਕ ਕਹਾਣੀ ਬੜੀ ਮਸ਼ਹੂਰ ਹੈ ਵੀ ਇੱਕ ਜਗ੍ਹਾ ਤੇ ਜਦੋਂ ਗੁਰੂ ਸਾਹਿਬ ਗਏ ਨੇ, ਉਹ ਕਹਿੰਦੇ ਵੀ ਇੱਥੇ ਤਾਂ ਹੋਰ ਗਿਆਨੀਆਂ ਦੀ ਜ਼ਰੂਰਤ ਨਹੀਂ, ਤੇ ਉਹਨਾਂ ਨੇ ਕਿਹਾ ਵੀ ਇਹ ਦੇਖੋ ਜੀ ਦੁੱਧ ਦਾ ਕੱਪ ਹੈ, ਡੋਂਗਾ ਹੈ, ਇਹ ਪੂਰਾ ਭਰਿਆ ਹੋਇਆ ਨੱਕੋਂ ਨੱਕ, ਇਹਦੇ ਵਿੱਚ ਤਾਂ ਕੋਈ ਵੀ ਚੀਜ਼ ਹੁਣ ਹੋਰ ਸਮਾ ਨਹੀਂ ਸਕਦੀ। ਤੇ ਗੁਰੂ ਪਾਤਸ਼ਾਹ ਜੀ ਨੇ ਕਹਿੰਦੇ ਵੀ ਜਗ੍ਹਾ ਤਾਂ ਹੈਗੀ, ਤੁਹਾਨੂੰ ਨਜ਼ਰ ਨਹੀਂ ਆ ਰਹੀ। ਉਹ ਕਹਿੰਦੇ ਕਿਵੇਂ ਹੈ ਜਗ੍ਹਾ? ਤੇ ਉਹਨਾਂ ਨੇ ਉੱਪਰ ਇੱਕ ਚਮੇਲੀ ਦਾ ਫੁੱਲ ਰੱਖਤਾ, ਕਹਿ ਦੇਖੋ ਜੀ ਇਹਦੇ ਉੱਪਰ। ਸੋ ਉਸ ਤਰ੍ਹਾਂ ਦੀ ਇੱਕ ਐਗਜ਼ਾਮਪਲ ਮੈਂ ਲੈ ਕੇ ਗੱਲ ਕਰ ਰਿਹਾ ਵੀ ਗੁਰੂ ਸਾਹਿਬ ਨੇ ਇਹਦੇ ਤੇ ਅੱਗੇ ਹੁਣ ਦੇਖੋ ਕੀ ਕਿਹਾ। ਕਹਿੰਦੇ ਤਾਂ ਭੀ ਜੋਗੀ ਭੇਦ ਨਾ ਲਹਿਆ। ਹੁਣ ਤੂੰ ਦਾ ਡਿਫਾਈਨ ਹੋ ਗਿਆ ਵੀ ਨਾ ਤੂੰ ਮਾਨੇ ਕਿਹਨੂੰ ਕਹਿ ਰਹੇ ਨੇ? ਜੋਗੀ ਨੂੰ, ਜਿਹੜਾ ਜੋਗ ਕਰ ਰਿਹਾ ਹੈ। ਐਸਾ ਜੋਗੀ ਜਿਹੜਾ 4 ਖੱਟ 10 ਅਸ਼ਟੀ ਜਿਹਨੇ ਵੀ ਉਹਨਾਂ ਦੇ ਗ੍ਰੰਥ ਨੇ ਸਾਰਿਆਂ ਨੂੰ ਮੰਨਦਾ ਹੈ, ਸਾਰਿਆਂ ਨੂੰ ਪੜ੍ਹਦਾ ਹੈ, ਪਰ ਕਹਿੰਦੇ ਮੰਨਦਾ ਨਹੀਂ ਹੈ, ਉਹਦੀਆਂ ਕਹੀਆਂ ਹੋਈਆਂ ਗੱਲਾਂ ਮੰਨਦਾ ਨਹੀਂ ਹੈ, ਤੈਨੂੰ ਪਤਾ ਨਹੀਂ ਹੈ ਉਹਦੇ ਬਾਰੇ ਕੁਛ ਵੀ, ਜੋ ਉਹ ਕੀ ਕਹਿ ਰਹੇ ਨੇ, ਸਾਰੇ ਇੱਕੋ ਗੱਲ ਕਹਿ ਰਹੇ ਨੇ, ਤੈਨੂੰ ਨਹੀਂ ਪਤਾ, ਤੂੰ ਜੋਗ 'ਚ ਲੱਗਿਆ ਹੈ। ਹੁਣ ਜੋਗੀਆਂ ਦਾ ਇੱਕ ਸੈਕਟ ਹੈਗਾ ਜਿਹੜਾ ਕਿੰਕਰੀ ਵਜਾਉਂਦਾ ਹੈ, ਅਲੱਗ-ਅਲੱਗ, ਜਿਵੇਂ ਸ਼ੰਖ, ਫੋਰ ਐਨ ਐਗਜ਼ਾਮਪਲ ਲੈ ਰਿਹਾ ਮੈਂ, ਸ਼ੰਖ ਵਜਾਉਂਦਾ ਹੈ, ਕਿੰਕਰੀ ਕਹਿੰਦੇ। ਹੁਣ ਇੱਥੇ ਗੁਰੂ ਸਾਹਿਬ ਅੱਗੇ ਰਹਾਉ ਦੀ ਪੰਕਤੀ 'ਚ ਦੇਖੋ, ਸਿਰਫ ਤਿੰਨ ਤਿੰਨ ਅੱਖਰਾਂ ਦੀ ਇੱਕ ਇੱਕ ਪੰਕਤੀ ਬਣਾ ਕੇ ਗੁਰੂ ਸਾਹਿਬ ਨੇ ਬੜੀ ਖੂਬਸੂਰਤੀ ਨਾਲ ਬੜੀ ਡੂੰਘੀ ਗੱਲ, ਕਿੰਕਰੀ ਅਨੂਪ ਵਾਜੈ ਜੋਗੀਆ ਮਤਵਾਰੋ ਰੇ। ਹੁਣ ਕਹਿੰਦੇ ਕਿੰਕਰੀ ਤਾਂ ਅਨੂਪ ਵੱਜ ਰਹੀ ਹੈ, ਹੁਣ ਮਤਵਾਰੋ ਜੋਗੀ ਦਾ ਮਤਲਬ ਇੱਥੇ ਜੋਗੀ ਨੂੰ ਕਹਿ ਰਹੇ ਨੇ ਤੂੰ ਤਾਂ ਮਤਵਾਲਾ ਹੋਇਆ ਪਿਆ, ਮਤਲਬ ਤੂੰ ਤਾਂ ਆਪਣੀ ਸੁੱਧ ਬੁੱਧ 'ਚ ਹੀ ਗੁੰਮਿਆ ਹੋਇਆ ਹੈ। ਇੱਕ ਤਰ੍ਹਾਂ ਦਾ ਇੱਕ ਕੁਐਸਚਨ ਮਾਰਕ ਦੇ ਕੇ ਉਹਨੂੰ ਸਵਾਲ ਪੁੱਛ ਰਹੇ ਨੇ। ਕਿੰਕਰੀ ਤਾਂ ਬੜੀ ਅਜੀਬ ਵੱਜ ਰਹੀ ਹੈ, ਆਲਰੇਡੀ ਵੱਜ ਰਹੀ ਹੈ, ਕੰਟੀਨਿਊਸ ਪ੍ਰੋਸੈਸ ਵਿੱਚ ਵੱਜ ਰਹੀ ਹੈ, ਤੇ ਤੂੰ ਕਹਿੰਦੇ ਮਤਵਾਰਾ ਹੋਇਆ ਪਿਆ ਆਪਣੇ ਉਹਦੇ ਵਿੱਚ ਹੀ, ਜੋਗ ਦੇ ਵਿੱਚ ਹੀ। ਇਸ ਤਰ੍ਹਾਂ ਦੀ ਮੈਨੂੰ ਸਮਝ ਆ ਰਹੀ ਹੈ। ਅੱਗੇ ਹੁਣ ਉਹਨੂੰ ਹੋਰ ਸਪੈਸੀਫਾਈ ਕਰਨ ਦੀ ਕੋਸ਼ਿਸ਼ ਕਰਦਾ ਮੈਂ। ਫਿਰ ਹੁਣ ਕਹਿੰਦੇ ਨੇ, ਪ੍ਰਿਥਮੈ ਵਸਿਆ ਸੱਤ ਕਾ ਖੇੜਾ, ਤ੍ਰਿਤੀਏ ਮੈਂ ਕਿਛ ਭਇਆ ਦੁਤੇੜਾ, ਦੁਤੀਆ ਅਰਧੋ ਅਰਧ ਸਮਾਇਆ, ਏਕ ਰਹਿਆ ਤਾਂ ਏਕੈ ਏਕ ਦਿਖਾਇਆ। ਹੁਣ ਇਹ ਵੀ ਮੈਨੂੰ ਲੱਗ ਰਿਹਾ ਵੀ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦਾ ਹੀ ਵਰਣਨ ਲਿਆ, ਕਿਉਂਕਿ ਉੱਥੇ ਵੀ ਕਹਿੰਦੇ ਨੇ ਵੀ ਇੱਕੋ ਗੱਲ ਦੱਸੀ ਜਾ ਰਹੀ ਹੈ। ਪ੍ਰਿਥਮੈ ਵਸਿਆ ਸੱਤ ਕਾ ਖੇੜਾ, ਪਹਿਲੇ ਸੱਚ ਵਸਿਆ, ਉਸ ਸੱਚ ਦੀ ਗੱਲ ਹੋ ਰਹੀ ਹੈ। ਫਿਰ ਕਹਿੰਦੇ ਤ੍ਰਿਤੀਏ ਮੈਂ ਇੱਕ ਹੋਰ ਜਦੋਂ ਅੱਗੇ ਯੁੱਗ ਬਦਲਿਆ ਤੇ ਫਿਰ ਕਹਿੰਦੇ ਕੁਛ ਦੁਤੇੜਾ ਪੈ ਗਿਆ, ਕੋਈ ਦੋਫਾੜ ਹੋ ਗਿਆ। ਯਾਨੀ ਕਿ ਇੱਥੇ ਇਹ ਦੱਸ ਰਹੇ ਨੇ ਵੀ ਤੁਹਾਡੇ ਹਿਸਾਬ ਦੇ ਨਾਲ ਕੁਛ ਮੈਂਟਲੀ ਡਿਸਟਰਬ ਹੋ ਗਿਆ। ਫਿਰ ਦੁਤੀਆ ਅਰਧੋ ਅਰਧ ਸਮਝਾਇਆ ਸਮਾਇਆ, ਫਿਰ ਕਹਿੰਦੇ ਅਰਧੋ ਅਰਧ ਦੇ ਵਿੱਚ ਹੀ ਕੁਛ ਸਮਾ ਗਿਆ, ਵੀ ਦੋ ਹਿੱਸੇ ਹੋਏ ਸੀਗੇ, ਫਿਰ ਉਹਦੇ ਵਿਚਕਾਰ ਜਿਹੜਾ ਅਰਧ ਪੈ ਗਿਆ, ਅੱਧਾ ਹੋ ਗਿਆ, ਉਹਦੇ ਵਿੱਚ ਕੁਛ ਸਮਾ ਗਿਆ। ਇਹਦੀ ਮੈਨੂੰ ਬਹੁਤ ਜ਼ਿਆਦਾ ਪੁਰਾਤਨ ਗ੍ਰੰਥਾਂ ਦੀ ਕੋਈ ਬਹੁਤ ਜ਼ਿਆਦਾ ਨੌਲੇਜ ਨਹੀਂ ਹੈ, ਮੈਂ ਆਪਣੇ ਵੱਲੋਂ ਕਿਆਸ ਲਗਾ ਕੇ ਕਹਿ ਰਿਹਾ ਜੋ ਵੀ ਕਹਿ ਰਿਹਾ, ਕਿਉਂਕਿ ਮੈਨੂੰ ਉਹਨਾਂ ਦੇ ਗ੍ਰੰਥਾਂ ਦੀ ਕੋਈ ਨੌਲੇਜ ਨਹੀਂ ਹੈ ਤੇ ਮੈਂ ਉਹਨਾਂ ਦੇ ਬਹੁਤ ਜ਼ਿਆਦਾ ਬੋਲ ਨਹੀਂ ਸਕਦਾ, ਪਰ ਇੱਥੇ ਜੋ ਮੈਨੂੰ ਫੀਡ ਆ ਰਹੀ ਹੈ ਮੈਂ ਉਸ ਤਰ੍ਹਾਂ ਬੋਲ ਰਿਹਾ। ਫਿਰ ਕਹਿੰਦੇ ਏਕ ਰਹਿਆ ਤਾਂ ਏਕੇ ਦਿਖਾਇਆ। ਹੁਣ ਕਹਿੰਦੇ ਇੱਕ ਰਹਿ ਗਿਆ ਫਿਰ ਪਿੱਛੇ, ਉਹੀ ਜਿਹੜਾ ਅਰਧ ਵਾਲਾ ਪੋਰਸ਼ਨ ਸੀਗਾ ਉਹ ਇੱਕ ਰਹਿ ਗਿਆ, ਤਾਂ ਏਕ ਦਿਖਾਇਆ। ਫਿਰ ਤੁਸੀਂ ਕਹਿੰਦੇ ਏਕ ਦਿਖਾਇਆ, ਫਿਰ ਤੁਸੀਂ ਉਹਦੇ ਵਿੱਚੋਂ ਏਕ ਹੀ ਦਿਖਾ ਰਹੇ ਹੋ। ਹੁਣ ਅੱਗੇ ਫਿਰ ਗੁਰੂ ਪਾਤਸ਼ਾਹ ਜੀ ਜਿਹੜੀ ਤੀਜੀ ਪੰਕਤੀ ਕਹਿੰਦੇ, ਏਕੈ ਸੂਤ ਪਿਰੋਏ ਮਣੀਐ, ਗਾਠੀ ਭਿੰਨ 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 ਤਣੀਐ, ਫਿਰਤੀ ਮਾਲਾ ਬਹੁ ਬਿਧ ਭਾਈ ਜਾਂ ਭਾਏ ਬਹੁ ਬਿਧ ਭਾਏ, ਖਿੰਚਿਆ ਸੂਤ ਤਾਂ ਆਈ ਥਾਏ। ਹੁਣ ਇਸ ਪੰਕਤੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਫਿਰ ਪਤਾ ਲੱਗਦਾ ਵੀ ਗੁਰੂ ਸਾਹਿਬ ਇੱਥੇ ਹੁਣ ਆਪਣਾ ਇੱਕ ਵਰਜਨ ਦੇ ਰਹੇ ਨੇ। ਕਿਉਂ? ਕਿਉਂਕਿ ਤੁਸੀਂ ਪਹਿਲੇ ਕਹਿ ਰਹੇ ਹੋ ਜੀ ਪਹਿਲੇ ਜਦੋਂ ਯੁੱਗ ਆਇਆ ਉਹਦੇ ਵਿੱਚ ਸੱਤ ਵਸ ਗਿਆ, ਫਿਰ ਕਹਿੰਦੇ ਹੋ ਜੀ ਤ੍ਰੇਤੇ ਦੇ ਵਿੱਚ ਕੁਛ ਦੁਤੇੜਾ ਪੈ ਗਿਆ, ਫਿਰ ਅਸੀਂ ਛੁੱਟ ਗਏ ਜੀ ਉਹਦੇ ਤੋਂ, ਟੁੱਟ ਗਏ ਜੀ ਅਸੀਂ ਉਹਦੇ ਤੋਂ, ਇਹ ਸੀਨ ਖਿੱਚ ਰਹੇ ਸੀ ਤੁਸੀਂ। ਫਿਰ ਕਹਿੰਦੇ ਅਰਧੋ ਅਰਧ ਸਮਾਇਆ, ਫਿਰ ਕਹਿੰਦੇ ਅੱਧਾ ਅੱਧਾ ਹੋ ਗਿਆ, ਫਿਰ ਕਹਿੰਦੇ ਉਹ ਏਕ ਹੋ ਗਿਆ, ਹੁਣ ਸਤਯੁਗ ਫਿਰ ਦੁਬਾਰਾ ਆਏਗਾ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਤੁਹਾਨੂੰ ਪਤਾ ਨਹੀਂ ਹੈ, ਇਹ ਸਮਝੋ ਕੀ ਖੇਮ ਕੀ ਹੈ। ਏਕੇ ਸੂਤ, ਇਹ ਚਾਰੇ ਯੁੱਗ ਕਹਿੰਦੇ ਇੱਕੋ ਸੂਤ ਦੇ ਵਿੱਚ ਪਿਰੋਏ ਨੇ, ਜਿਵੇਂ ਮਣਕੇ ਪਿਰੋਏ ਜਾਂਦੇ ਨੇ।
ਇੱਕੋ ਸੂਤ ਦੇ ਵਿੱਚ ਮਣਕੇ ਪਰੋਏ ਜਾਂਦੇ ਨੇ, ਮਣੀਏ ਇੱਕੋ ਸੂਤ ਦੇ ਵਿੱਚ ਬਣੇ ਨੇ। ਹਾਂ, ਅੱਗੇ ਕੀ ਕਹਿੰਦੇ ਨੇ? ਗਾਂਠ ਭਿੰਨ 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 ਤਣੀਏ, ਵੀ ਇੱਕ ਗੱਠ ਲਗਾ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਗੱਠਾਂ ਲੱਗੀਆਂ ਹੋਈਆਂ ਨੇ। ਤਣੀਏ ਉਹਦੇ ਵਿੱਚ ਤਣ ਮਤਲਬ ਤਣੀਏ ਦੇ ਮਤਲਬ ਹੁੰਦਾ ਰੈਗੂਲਰਿਟੀ ਦੇ ਵਿੱਚ ਕੱਸੀਆਂ ਹੋਈਆਂ ਤਣੀਏ। ਫਿਰਤੀ ਮਾਲਾ ਬਹੁ ਬਿਧ ਪਾਈ। ਹੁਣ ਇਹ ਜਿਹੜੀ ਚੀਜ਼ ਤੁਸੀਂ ਦਿਖਾ ਰਹੇ ਹੋ ਯੁੱਗਾਂ ਦੀ, ਇਹ ਤਾਂ ਮਾਲਾ ਦੀ ਤਰ੍ਹਾਂ ਫਿਰ ਰਹੀ ਹੈ। ਮਾਲਾ ਦਾ ਮਤਲਬ ਹੁੰਦਾ ਜਿਹੜਾ ਮਣਕਾ ਅੱਜ ਉੱਪਰ ਹੈ, ਉਹਨੇ ਕੱਲ ਨੀਚੇ ਆ ਜਾਣਾ, ਨੀਚੇ ਵਾਲੇ ਨੇ ਉੱਪਰ ਚਲੇ ਜਾਣਾ, ਯਾਨੀ ਕਿ ਇੱਕ ਸਾਈਕਲ ਚੱਲਣਾ ਹੈ ਇਹਦਾ। ਇਹ ਸਾਈਕਲ ਦੀ ਨਿਸ਼ਾਨੀ ਗੁਰੂ ਪਾਤਸ਼ਾਹ ਦੱਸ ਰਹੇ ਨੇ ਵੀ ਇਹਦੇ ਵਿੱਚ ਹੁਣ ਦੇਖੋ ਮੈਨੂੰ ਮੈਂਟਲੀ ਸਕੂਨ ਦੇ ਰਹੇ ਨੇ, ਮੈਨੂੰ ਆਰਾਮ ਦੇ ਰਹੇ ਨੇ ਵੀ ਇਹ ਤਾਂ ਸਾਈਕਲ ਹੈ, ਤੁਸੀਂ ਪਰੇਸ਼ਾਨ ਨਾ ਹੋਏ, ਇਹ ਸਾਈਕਲ ਹੈ। ਫਿਰ ਕੀ ਕਹਿੰਦੇ? ਖਿੰਚਿਆ ਸੂਤ ਤਾਂ ਆਈ ਥਾਏ। ਜਦੋਂ ਹੀ ਕਹਿੰਦੇ ਜਿਸ ਨੇ ਜਿਸ ਦਾ ਇਹ ਸੂਤ ਹੈ ਉਹਨੇ ਜਿਵੇਂ ਹੀ ਖਿੱਚ ਲਿਆ, ਖਿੱਚ ਲਿਆ ਮਤਲਬ ਜਿਵੇਂ ਹੀ ਉਹਨੇ ਉਸ ਸਾਈਕਲ ਨੂੰ ਸੈਟਲ ਡਾਊਨ ਕਰਨਾ ਹੈ, ਖਿੰਚਿਆ ਸੂਤ ਤਾਂ ਆਈ ਥਾਏ, ਜਦੋਂ ਹੀ ਉਹਨੇ ਖਿੱਚ ਲਿਆ, ਮਾਫ ਕਰਨਾ ਅੱਜ ਮੇਰਾ ਗਲਾ ਬੈਠਾ ਹੋਇਆ ਬਹੁਤ ਜ਼ਿਆਦਾ, ਤੇ ਖਿੰਚਿਆ ਸੂਤ, ਜਿਵੇਂ ਹੀ ਉਹ ਸੂਤ ਨੂੰ ਖਿੱਚ ਲਿਆ ਗੁਰੂ ਸਾਹਿਬ ਨੇ, ਤੇ ਉਹ ਗੁਰੂ ਸਾਹਿਬ ਕਹਿ ਰਹੇ ਨੇ ਉਸ ਕਰਤੇ ਨੇ, ਤਾਂ ਤੇਰੀ ਖੇਡ ਜਿਹੜੀ ਹੈ ਸਾਰੇ ਜਿਹੜੇ ਟਿਕਾਣੇ ਤੇ ਜਿਹੜੇ ਮਣਕੇ ਨੇ ਉਹ ਟਿਕ ਜਾਣਗੇ, ਆਈ ਥਾਏ ਇੱਕੋ ਥਾਂ ਤੇ ਆ ਜਾਣਗੇ। ਇਹ ਗੁਰੂ ਸਾਹਿਬ ਨੇ ਸਾਨੂੰ ਵਰਸਟੈਲਿਟੀ ਇਹਦੇ ਵਿੱਚ ਦਿੱਤੀ ਹੈ। ਹੁਣ ਅੱਗੇ ਕੀ ਕਹਿ ਰਹੇ ਨੇ ਫਿਰ? ਚੌਹਮੈ ਏਕੇ ਮਟ ਹੈ ਕੀਆ। ਮਟ ਦੇ ਮਤਲਬ ਇਹਦੇ ਵਿੱਚ ਚੌਹਮੈ ਚਾਰਾਂ ਦੇ ਵਿੱਚ, ਇਹ ਚਾਰ ਯੁੱਗ ਜਿਹੜੇ ਤੁਸੀਂ ਦਿਖਾਏ ਹੋ ਸਾਨੂੰ, ਉਹਦੇ ਵਿੱਚ ਏਕੇ ਮਟ ਹੈ ਕੀਆ। ਮਟ ਜੋਗੀਆਂ ਦੇ ਬੈਠਣ ਦੀ ਜਗ੍ਹਾ ਨੂੰ ਕਿਹਾ ਜਾਂਦਾ ਸੀ, ਉਹ ਮੱਟ ਕਹਿ ਲਓ, ਅੱਜ ਕੱਲ੍ਹ ਮੱਠ ਕਹਿ ਲੈਂਦੇ ਨੇ, ਮਠਾਧੀਸ਼ ਜਿਵੇਂ, ਇਸ ਤਰ੍ਹਾਂ ਦੀ ਗੱਲ ਇੱਥੇ ਗੁਰੂ ਸਾਹਿਬ ਦੱਸ ਰਹੇ ਨੇ। ਕਹਿੰਦੇ ਖੋਜਤ, ਅੱਗੇ ਕਹਿੰਦੇ ਚੌਹਮੈ ਏਕੈ ਮਟ ਹੈ ਕੀਆ, ਤੈ ਬਿਖੜੇ ਥਾਨ ਅਨਿਕ ਖੜਕੀਆ। ਹੁਣ ਉਸੀ ਚੀਜ਼ ਨੂੰ ਅੱਗੇ ਕਹਿ ਰਹੇ ਨੇ, ਤੈ ਬਿਖੜੇ ਥਾਨ, ਉਹ ਜਿਹੜੇ ਅਲੱਗ-ਅਲੱਗ ਥਾਨ ਤੁਸੀਂ ਦਿਖਾ ਰਹੇ ਹੋ, ਅਨਿਕ ਖਿੜਕੀਆ, ਇਹ ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਖਿੜਕੀਆਂ ਨੂੰ, ਜੋ ਮੈਂ ਵਰਡ ਮੀਨਿੰਗ ਚੈੱਕ ਕੀਤਾ ਸੀ, ਅਲੱਗ-ਅਲੱਗ ਮਣਕਿਆਂ ਦੀ ਹੀ ਗੱਲ ਸਮਝ ਲਓ ਵੀ ਉਹ ਅਲੱਗ-ਅਲੱਗ ਨੇ, ਅਨੇਕ ਨੇ, ਅਨੇਕ ਨੇ, ਬਹੁਤ ਨੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਜੂਨਾਂ ਕਹਿ ਲਓ, ਜਿਵੇਂ ਲਾਈਫਸ ਦੀ ਹੁੰਦੀਆਂ ਨਾ, ਜ਼ਿੰਦਗੀਆਂ ਜਿਵੇਂ ਹੁੰਦੀਆਂ ਉਸ ਤਰ੍ਹਾਂ। ਫਿਰ ਕਹਿੰਦੇ ਖੋਜਤ ਖੋਜਤ ਦੁਆਰੇ ਆਇਆ, ਤਾਂ ਨਾਨਕ ਜੋਗੀ ਮਹਿਲ ਘਰ ਪਾਇਆ। ਹੁਣ ਇੱਥੇ ਦੇ ਰਹੇ ਨੇ ਡਾਇਰੈਕਸ਼ਨ, ਡਿਸੀਜਨ ਟਾਈਪ। ਖੋਜਤ ਖੋਜਤ, ਹੁਣ ਜਿਹੜਾ ਖੋਜ ਰਿਹਾ ਹੈ, ਖੋਜਤ ਖੋਜਤ ਜਿਹੜਾ ਖੋਜਦਾ ਪਿਆ ਸੀ, ਦੁਆਰੇ ਆਇਆ ਤਾਂ ਨਾਨਕ, ਜਦੋਂ ਖੋਜ ਬਿਰਤੀ ਦੀ ਮਨ ਬਣਾ ਕੇ, ਜਦੋਂ ਖੋਜ ਬਿਰਤੀ ਆ ਗਈ। ਇੱਕ ਤਾਂ ਹੁੰਦਾ ਆਪਾਂ ਜੱਦੀ ਪੁਸ਼ਤੀ ਪੁਸ਼ਤੈਨੀ ਇੱਕ ਗੱਲ ਨੂੰ ਢੋਂਦੇ ਚੱਲੇ ਆ ਰਹੇ ਹਾਂ, ਉਹਨੂੰ ਮੰਨਦੇ ਹੀ ਚੱਲੇ ਆ ਰਹੇ ਹਾਂ, ਇੱਕ ਤਾਂ ਉਹ ਬਿਰਤੀ ਹੈ। ਇੱਕ ਬਿਰਤੀ ਹੈ ਵੀ ਜੋ ਚੱਲਦਾ ਆ ਰਿਹਾ ਕਿ ਮੈਂ ਉਹਦੇ 'ਚ ਹੋਰ ਕੀ ਖੋਜ ਰਿਹਾ, ਮੈਨੂੰ ਹੋਰ ਕੀ ਕੋਈ ਡਾਇਰੈਕਸ਼ਨ ਮਿਲ ਰਹੀ ਹੈ। ਜਿਵੇਂ ਗੁਰੂ ਸਾਹਿਬ ਨੇ ਸਾਨੂੰ ਸਾਰੀ ਖੋਜ ਲਿਆ ਕੇ ਸਾਡੇ ਸਾਹਮਣੇ ਰੱਖੀ। ਖੋਜਤ ਖੋਜਤ ਦੁਆਰੇ ਆਇਆ ਤਾਂ ਨਾਨਕ, ਹੁਣ ਉਦੋਂ ਕਹਿ ਰਹੇ ਨੇ ਉਸ ਟਾਈਮ ਜਦੋਂ ਦੁਆਰੇ ਆ ਗਿਆ, ਜਦੋਂ ਇਹ ਐਸੇ ਦਰਵਾਜ਼ੇ ਤੇ ਪਹੁੰਚ ਗਿਆ ਜਿੱਥੇ ਉਹਨੂੰ ਹੁਣ ਸਹੀ ਗੱਲਾਂ ਦਿਖਣਗੀਆਂ। ਜੋਗੀ, ਐਸੇ ਜੋਗੀ ਦੀ ਗੱਲ ਕਰ ਰਹੇ ਨੇ, ਤਾਂ ਜੋਗੀ ਮਹਿਲ ਘਰ ਪਾਇਆ। ਫਿਰ ਉਹਨੇ ਟਿਕਾਣੇ ਤੇ ਜਿਹੜੀਆਂ ਗੱਲਾਂ ਕਰਕੇ ਉਹ ਭਟਕ ਰਿਹਾ ਸੀ, ਇੱਧਰ ਉੱਧਰ ਦੀਆਂ ਗੱਲਾਂ ਕਰਦਾ ਸੀ, ਕਿੰਕਰੀ ਦੀ ਗੱਲ ਕਰਦਾ ਸੀ ਵੀ ਮੈਂ ਵਜਾ ਰਿਹਾ, ਉਹਨੂੰ ਉਹ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਜਿਹੜੀ ਤੂੰ ਕਿੰਕਰੀ ਨਹੀਂ, ਉਹ ਕਿੰਕਰੀ ਤਾਂ ਅਨੂਪ ਵੱਜ ਰਹੀ, ਉਹ ਆਲਰੇਡੀ ਚੱਲ ਰਹੀ ਹੈ। ਤੇ ਮਹਿਲ ਘਰ ਪਾਇਆ, ਹੁਣ ਤੈਨੂੰ ਉਸ ਮਹਿਲ ਦਾ ਘਰ ਦੇ ਵਿੱਚ ਤੇਰੇ ਟਿਕਾਣਾ ਮਿਲ ਗਿਆ, ਤੂੰ ਘਰ ਕਰ ਗਿਆ, ਉੱਥੇ ਮਹਿਲ ਹੈ ਉਹਦੇ ਵਿੱਚ ਤੂੰ ਘਰ ਕਰ ਗਿਆ, ਹੁਣ ਤੂੰ ਉੱਥੇ ਟਿਕ ਗਿਆ। ਤਾਂ ਜੋਗੀ ਨੂੰ ਪਤਾ ਲੱਗਿਆ ਕਿਵੇਂ ਖੋਜਤ ਖੋਜਤ, ਜਿਵੇਂ ਹੀ ਖੋਜ ਬਿਰਤੀ ਤੁਹਾਡੀ ਜਾਗੀ। ਅੱਗੇ ਫਿਰ ਕਹਿ ਰਹੇ ਨੇ ਇਉਂ ਕਿੰਕਰੀ ਅਨੂਪ ਵਾਜੈ, ਸੁਣ ਜੋਗੀ ਕੈ ਮਨ ਮੀਠੀ ਲਾਗੈ। ਹੁਣ ਦੇਖੋ ਇੱਥੇ ਜਿਹੜੀ ਗੱਲ ਮੈਂ ਪਹਿਲਾਂ ਕਹਿ ਰਿਹਾ ਸੀ ਉਹ ਇੱਥੇ ਜਸਟੀਫਾਈ ਹੁੰਦੀ ਹੈ ਵੀ ਇੱਕ ਜੋਗੀ ਆਪਣੀ ਇੱਕ ਕਿੰਕਰੀ ਵਜਾ ਰਿਹਾ ਸੀ ਤੇ ਉਹਨੂੰ ਕਹਿ ਰਿਹਾ ਸੀ ਵੀ ਮੈਂ ਜੋ ਵਜਾ ਰਿਹਾ ਉਹ ਬਹੁਤ ਵਧੀਆ ਵਜਾ ਰਿਹਾ, ਜਾਂ ਇਹ ਦੇਖੋ ਜੀ ਮੈਂ ਸਪੈਸ਼ਲ ਕੁਝ ਕਰ ਰਿਹਾ। ਇੱਥੇ ਹੁਣ ਕਹਿ ਰਹੇ ਨੇ ਇਉਂ ਕਿੰਕਰੀ, ਹੁਣ ਇਉਂ ਦਾ ਮਤਲਬ ਇਹ ਖੋਜਤ ਵਾਲੀ, ਇਹ ਖੋਜਤ ਵਾਲੀ ਜਦੋਂ ਉਹਨੇ ਬਿਰਤੀ ਬਣਾ ਲਈ, ਖੋਜਦੇ ਖੋਜਦੇ ਗੱਲ ਕਰ ਰਿਹਾ, ਹੁਣ ਮਹਿਲ ਦੇ ਵਿੱਚ ਆ ਗਿਆ, ਕਹਿੰਦੇ ਇਉਂ ਕਿੰਕਰੀ ਅਨੂਪ ਵਾਜੈ। ਇਸ ਤਰ੍ਹਾਂ ਫਿਰ ਜਿਹੜੀ ਕਿੰਕਰੀ ਹੈ ਤੈਨੂੰ ਪਤਾ ਲੱਗੇਗਾ ਵੀ ਅਨੂਪ, ਉਹ ਅਨੂਪ ਹੈ, ਉਹ ਲਗਾਤਾਰ ਵੱਜ ਰਹੀ ਹੈ। ਤੇ ਇੱਥੇ ਹੁਣ ਅੱਗੇ ਜਾ ਕੇ ਕਹਿ ਰਹੇ ਨੇ ਸੁਣ ਜੋਗੀ ਕੈ ਮਨ ਮੀਠੀ ਲਾਗੈ। ਹੁਣ ਜਦੋਂ ਜੋਗੀ ਨੇ ਇਹ ਗੱਲ ਸੁਣ ਲਈ, ਇਸ ਤਰ੍ਹਾਂ ਦੀ ਕਿੰਕਰੀ ਸੁਣ ਲਈ, ਜਿਹੜੀ ਹੁਣ ਜਿਹੜੀ ਵੱਜ ਰਹੀ ਸੀ ਨਿਰੰਤਰ ਜਿਹੜੀ ਚੱਲ ਰਹੀ ਹੈ, ਜਿਵੇਂ ਉਹਦੇ ਕੰਨ ਦੇ ਵਿੱਚ, ਉਹਦੀ ਆਤਮਾ ਦੇ ਵਿੱਚ, ਉਹਦੇ ਖਿਆਲ ਦੇ ਵਿੱਚ, ਉਹਦੇ ਅੰਤਰ ਦੇ ਵਿੱਚ ਐਸੀ ਕਿੰਕਰੀ ਅਨੂਪ ਜਿਹੜੀ ਵੱਜ ਰਹੀ ਹੈ, ਉਹਨੂੰ ਸਮਝ ਆ ਗਈ। ਹੁਣ ਉਹਦੇ ਮਨ ਦੇ ਵਿੱਚ ਮਿਠਾਸ ਆ ਚੁੱਕੀ ਹੈ, ਹੁਣ ਉਹਦੀਆਂ ਭਟਕਣਾਵਾਂ ਖਤਮ ਹੋ ਚੁੱਕੀਆਂ ਨੇ, ਮਿੱਠੀ ਲੱਗ ਹੈ। ਹੁਣ ਉਹਨੂੰ ਜਿਹੜੀ ਇਹ ਜੋਗੀ ਦੀ ਜਿਹੜੀ ਜੋਗ ਕਿਰਿਆ ਸੀ, ਹੁਣ ਉਹਨੂੰ ਇਹ ਜਿਹੜੀ ਕਿੰਕਰੀ ਵੱਜ ਰਹੀ ਸੀ ਹੁਣ ਉਹਨੂੰ ਮਿੱਠੀ ਲੱਗੇਗੀ।
ਯਾਨੀ ਕਿ ਹੁਣ ਉਹਨੂੰ ਸਮਝ ਆਇਆ। ਹੁਣ ਉਹਨੂੰ ਕਿਉਂ? ਕਿਉਂਕਿ ਉਹ ਘਰ 'ਚ ਬੈਠ ਗਿਆ ਖੋਜਤ ਬਿਰਤੀ ਦੇ ਨਾਲ, ਖੋਜਦੇ ਖੋਜਦੇ ਟਿਕਾਣੇ ਤੇ ਪਹੁੰਚ ਗਿਆ। ਟਿਕਾਣੇ ਤੇ ਪਹੁੰਚਣ ਦੇ ਉਹਨੂੰ ਪਤਾ ਲੱਗ ਗਿਆ ਵੀ ਇਹ ਵੀ ਕਿੰਕਰੀ ਵੱਜ ਰਹੀ ਹੈ। ਹੁਣ ਉਹ ਜਿਹੜੀ ਕਿੰਕਰੀ ਦੀ ਸਾਊਂਡ ਹੈ, ਉਹਨੂੰ ਹੁਣ ਆਰਾਮ ਦੇ ਰਹੀ ਹੈ, ਮਿਠਾਸ ਦੇ ਰਹੀ ਹੈ। ਹੁਣ ਉਹਦੀ ਭਟਕਣਾ ਸ਼ਾਂਤ ਹੋ ਗਈ ਹੈ। ਸੋ ਮੋਟਾ ਮੋਟਾ ਕੰਕਲੂਜਨ ਮੈਂ ਫਿਰ ਦੁਬਾਰਾ ਕਰ ਦੇਣਾ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇੱਕ ਐਸੀ ਪੁਰਾਤਨ ਮੱਤ ਤੋਂ, ਜਿੱਥੋਂ ਦੀ ਸਾਡੇ ਤੇ ਕੁਝ ਅਸੀਂ ਜੱਦੀ ਪੁਸ਼ਤੀ ਪੁਸ਼ਤੈਨੀ ਉਸ ਗੱਲਾਂ ਨੂੰ ਲੈ ਕੇ ਚੱਲ ਰਹੇ ਸੀ, ਇਹ ਯੁੱਗ ਹੁੰਦਾ ਜੀ, ਫਿਰ ਇਹ ਯੁੱਗ ਹੁੰਦਾ ਜੀ, ਗੁਰੂ ਪਾਤਸ਼ਾਹ ਜੀ ਨੇ ਸਾਨੂੰ ਉਹਨਾਂ ਚੀਜ਼ਾਂ ਤੋਂ, thank you, ਇੱਕ ਲਾਈਕ ਆਈ ਹੈ, thank you very much. ਹੁਣ ਉਹਦੇ ਵਿੱਚੋਂ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਰਿਲੈਕਸ ਕਰ ਦਿੱਤਾ, ਇਹ ਦੱਸ ਦਿੱਤਾ ਵੀ ਉਹ ਸੀਗਾ ਕਿ ਨਹੀਂ ਸੀਗਾ, ਤੁਸੀਂ ਉਹਨੂੰ ਛੱਡੋ, ਖੋਜੀ ਬਿਰਤੀ ਦੀ ਗੱਲ ਬਣਾਓ। ਜੇ ਤੁਸੀਂ ਜੋਗ ਕਰਨਾ ਹੈ, ਇਹ ਜੋਗ ਕਰੋ ਤੇ you are on final destination, ਤੁਹਾਨੂੰ ਡੈਸਟੀਨੇਸ਼ਨ ਤੇ ਪਹੁੰਚ ਗਏ ਤੁਸੀਂ। ਸੋ ਮੈਨੂੰ ਉਹਨਾਂ ਨੇ ਭਾਰ ਮੁਕਤ ਕੀਤਾ, ਜਿਹੜਾ ਮੇਰੇ ਤੇ ਭਾਰ ਪਿਆ ਸੀ ਉਹ ਭਾਰ ਮੁਕਤ ਕਰਕੇ ਗੁਰੂ ਪਾਤਸ਼ਾਹ ਜੀ ਨੇ ਮੈਨੂੰ ਰਿਲੈਕਸ ਕਰ ਦਿੱਤਾ। ਮੇਰੇ ਵੱਲੋਂ ਇੰਨਾ ਹੀ ਜੀ, ਬਹੁਤ ਬਹੁਤ thank you. ਜੇ ਕੋਈ ਲੱਗ ਰਿਹਾ ਕਿਸੇ ਨੂੰ ਕੁਝ ਡਾਇਰੈਕਸ਼ਨ ਗਲਤ ਗਈ ਹੈ ਤੇ ਪਲੀਜ਼ ਆਪਾਂ ਗੱਲ ਕਰ ਸਕਦੇ ਹਾਂ।
ਜੀ ਵੀਰ ਜੀ, ਧੰਨਵਾਦ।
ਜੀ।
ਅਰਥ ਤੇ ਕਲੀਅਰ ਨੇ, ਅਰਥ ਤੇ ਬਿਲਕੁਲ ਠੀਕ ਔਰ ਸਹੀ ਡਾਇਰੈਕਸ਼ਨ ਚ ਗਏ ਨੇ।
ਜੀ।
ਹੋਰ ਕਿਸੇ ਵੀਰ ਭੈਣ ਨੇ ਕੋਈ ਆਪਣੀ ਗੱਲ ਸਾਂਝੀ ਕਰਨੀ ਹੋਵੇ ਜਾਂ ਅਰਥ ਕੋਈ ਡਿਫਰੈਂਟ ਲੱਗ ਰਹੇ ਹੋਣ ਤਾਂ ਜ਼ਰੂਰ ਸਾਂਝੇ ਕਰ ਸਕਦੇ ਹੋ। ਜੇਕਰ ਹੈਂਡ ਰੇਜ਼ ਕਰ ਲਈਏ ਜੀ, ਜੇਕਰ ਵੀਰ ਜੀ ਹੈਂਡ ਰੇਜ਼ ਨਹੀਂ ਆਉਂਦਾ ਤੇ ਅਸੀਂ ਰਿਕਾਰਡਿੰਗ ਸਮਾਪਤ ਕਰ ਲਈਏ।
ਹਾਂਜੀ।
ਹਨਾ?
ਠੀਕ ਹੈ। ਇਹਦੇ ਵਿੱਚ ਬਸ ਮੈਂ ਇੱਕ ਗੱਲ ਜਿਹੜੀ ਜੀ ਇੱਕ ਮੈਂ ਹੋਰ ਗੱਲ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਸਾਡੇ ਜਿਹੜੇ ਵੱਡੇ ਕਥਾਵਾਚਕ ਨੇ ਜਾਂ ਜਿਨ੍ਹਾਂ ਨੂੰ ਪ੍ਰੈਕਟਿਸ ਹੈ ਜਾਂ ਜਿਹੜੇ ਦੱਸਦੇ ਨੇ, ਉਹ ਦੇਖੋ ਜੀ, ਉਹ ਇੱਥੇ ਦੱਸਦੇ ਨੇ, ਉਹ ਇਸ ਰਹਾਉ ਤੋਂ ਬਾਅਦ ਜਿਹੜੀ ਗੱਲ ਕਰਨ, ਪ੍ਰਥਮੇ ਵਸਿਆ ਸੱਤ ਕਾ ਖੇੜਾ, ਇੱਥੇ ਲਿਆ ਕੇ ਦੱਸਦੇ ਨੇ ਵੀ ਗੁਰੂ ਸਾਹਿਬ ਨੇ ਇਹ ਸਟੇਟਮੈਂਟ ਦਿੱਤੀ ਹੈ।
ਹੈਂਡ ਰੇਜ਼ ਕੋਈ ਆ
ਗੁਰੂ ਸਾਹਿਬ ਨੇ ਇਹ ਸਟੇਟਮੈਂਟ ਦਿੱਤੀ ਹੈ ਉਹਨਾਂ ਦੀ ਲੈ ਕੇ, ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ, ਪਰ ਕਹਿੰਦੇ ਨੇ ਵੀ ਇਹ ਦੇਖੋ ਅੱਗੇ ਦੇਖੋ ਕੀ ਕਹਿੰਦੇ ਨੇ। ਕਹਿੰਦੇ ਨੇ ਤੁਸੀਂ ਕਹਿ ਰਹੇ ਹੋ ਵੀ ਫਿਰ ਤ੍ਰਿਤੀਏ ਦੇ ਵਿੱਚ ਇਹ ਹੋ ਗਿਆ, ਦ੍ਵਿਤੀਏ ਦੇ ਵਿੱਚ ਇਹ ਹੋ ਗਿਆ, ਦੁਤੀਏ ਦੇ ਵਿੱਚ ਫਿਰ ਤੁਹਾਨੂੰ ਗੱਲ ਪੂਰੀ ਪਤਾ ਨਹੀਂ ਹੈ। ਫਿਰ ਅੱਗੇ ਦੱਸ ਰਹੇ ਨੇ ਤੀਸਰੇ ਪਦੇ ਦੇ ਵਿੱਚ ਆਪਣੀ ਗੱਲ, ਇੱਥੇ ਹੈ ਗੁਰੂ ਸਾਹਿਬ ਦੀ ਗੱਲ। ਕਹਿੰਦੇ ਇਹ ਤਾਂ ਸਾਰਾ ਕੁਝ ਇੱਕੋ ਸੂਤ ਦੇ ਵਿੱਚ ਪਿਰੋਇਆ ਹੋਇਆ ਹੈ। ਸਾਡੇ ਕੋਲ ਜਿਹੜੇ ਲੋਕਾਂ ਦਾ ਟ੍ਰੈਂਡ ਹੈਗਾ ਆਪਣੀ ਕਥਾ ਦੇ ਵਿੱਚ ਜਾਂ ਜਿਹੜਾ ਪੁਆਇੰਟ ਆਫ View ਉਹਨਾਂ ਨੇ ਲੈ ਲਿਆ, ਤੇ ਉਹਨਾਂ ਨੂੰ ਇੱਕ ਹੈਬਿਟ ਹੈ ਵੀ ਇੱਕ ਪੰਕਤੀ ਜਿਹੜੀ ਹੈ, ਅੱਧੀ ਪੰਕਤੀ ਜਿਹੜੀ ਹੈ, ਇੱਕ ਪੰਕਤੀ ਜਿਹੜੀ ਹੈ ਉਹ ਕਿਸੇ ਹੋਰ ਅੰਕ ਤੋਂ ਚੁੱਕ ਲਈ ਤੇ ਉਹ ਦੂਜੀ ਜਿਹੜੀ ਹੈ ਕਿਤੇ 1200 ਪੰਨੇ ਤੋਂ ਚੱਕ ਲਈ, ਆਪਣੇ ਪੁਆਇੰਟ ਨੂੰ ਪੂਰਵ ਕਰਨਾ। ਦੇਖੋ ਜੀ, ਗੁਰੂ ਸਾਹਿਬ ਨੇ ਕਿਹਾ, ਗੁਰੂ ਸਾਹਿਬ ਨੇ ਲਿਖਿਆ ਹੈ ਕਈ ਜਗ੍ਹਾ ਤੇ ਉੱਤੇ ਦੂਜੇ ਦੀ ਗੱਲ ਲਿਖੀ ਹੈ ਵੀ ਦੂਜੇ ਇਸ ਤਰ੍ਹਾਂ ਕਹਿ ਰਹੇ ਨੇ, ਤੇ ਸਾਨੂੰ ਉਸ ਪੁਰਾਤਨ ਮਤ ਨੇ ਸਾਡੇ ਤੇ ਇਹ ਹੈਵੀ ਕਰਤਾ ਵੀ ਅਸੀਂ ਵੀ ਉਸ ਗੱਲ ਨੂੰ ਸੱਚ ਮੰਨਣ ਲੱਗੇ ਵੀ ਨਹੀਂ ਜੀ, ਚਾਰ ਯੁੱਗ ਤਾਂ ਹੁੰਦੇ ਨੇ। ਤੇ ਗੁਰੂ ਸਾਹਿਬ ਨੇ ਇੱਥੇ ਦੇਖੋ ਕਿੰਨੀ ਵਧੀਆ ਇੱਕ ਸਾਈਕਲ ਦੀ ਗੱਲ ਦਿਖਾਤੀ, ਏਕੈ ਸੂਤ ਪਿਰੋਏ ਮਣੀਏ, ਗਾਠੀ ਭਿੰਨ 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 ਤਣੀਏ। ਇਹ ਗੱਲ ਉਹਨਾਂ ਨੂੰ ਸਮਝ ਨਹੀਂ ਸੀ ਜੋਗੀਆਂ ਨੂੰ। ਗੁਰੂ ਸਾਹਿਬ ਨੇ ਜੋਗੀਆਂ ਨੂੰ ਸਾਹਮਣੇ ਬਿਠਾ ਕੇ ਉਹਨਾਂ ਨੂੰ ਇਹ ਗੱਲ ਸੱਚ ਦਾ ਸਾਹਮਣਾ ਕਰਵਾਤਾ। ਮੈਨੂੰ ਇਹ ਗੱਲ ਥੋੜੀ ਜਿਹੀ ਆ ਰਹੀ ਸੀ, ਮੈਂ ਕਿਹਾ ਚਲੋ ਲਾਸਟ 'ਚ ਜਾਂਦੇ ਜਾਂਦੇ ਇਹ ਗੱਲ ਵੀ ਇਸੀ ਕਰਕੇ ਉਹਨੂੰ ਦੱਸਿਆ ਨਾ ਵੀ ਐਵੇਂ ਵੱਜਦੀ ਹੈ ਕਿੰਕਰੀ ਜਿਹੜੀ ਅਨੂਪ ਲੱਗਦੀ ਹੈ।
ਠੀਕ ਹੈ ਵੀਰ ਜੀ।
ਚਲੋ ਠੀਕ ਹੈ ਜੀ, ਫਿਰ ਤੇ ਅਸੀਂ ਰਿਕਾਰਡਿੰਗ ਸਮਾਪਤ ਕਰਦੇ ਹਾਂ। ਜੇ ਕਿਸੇ ਦਾ ਹਾਲੇ ਕੋਈ ਹੈਂਡ ਰੇਜ਼ ਨਹੀਂ ਹੋਇਆ, ਕੋਈ ਕੁਐਸਚਨ ਨਹੀਂ ਆ ਰਿਹਾ, ਤੇ ਆਪਾਂ ਅੱਜ ਦਾ ਜਿਹੜਾ ਸਾਡਾ ਸ਼ਬਦ ਦਾ ਵਿਚਾਰ ਜਿਹੜਾ ਕੀਤਾ ਹੈ ਉਹਨੂੰ ਸਮੇਟਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਕੋਈ ਹੈਂਡ ਰੇਜ਼ ਨਹੀਂ ਆ ਰਿਹਾ ਤੇ ਰਿਕਾਰਡਿੰਗ ਸਮਾਪਤ ਕਰ ਦਿਓ।
ਸਾਰੇ ਜੁੜੇ ਵੀਰਾਂ ਭੈਣਾਂ ਦਾ ਫਿਰ ਤੋਂ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਮਾਫੀ ਚਾਹੁੰਦਾ, ਅੱਜ ਮੇਰਾ ਗਲਾ ਬਹੁਤ ਖਰਾਬ ਹੈ ਤੇ ਤੁਸੀਂ ਬੇਅਰ ਕੀਤਾ ਮੈਨੂੰ। ਤੇ ਇੱਕੋ ਰਿਕੁਐਸਟ ਫਿਰ ਤੋਂ, ਸਾਡਾ ਇਹ ਜ਼ੂਮ ਲਿੰਕ ਹਰ ਕਿਸੇ ਨਾਲ ਸਾਂਝਾ ਕਰੋ। ਇਹ ਪਲੇਟਫਾਰਮ ਹੈ ਜਿੱਥੇ ਅਸੀਂ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰਕੇ ਇੱਕ ਦੂਜੇ ਦੇ ਨਾਲ ਆਈਡੀਆਜ਼ ਐਕਸਚੇਂਜ ਕਰਦੇ ਹਾਂ, ਥਾਟਸ ਨੂੰ ਐਕਸਚੇਂਜ ਕਰਦੇ ਹਾਂ। ਵਨ ਸਾਈਡਡ ਕਥਾ ਨਹੀਂ ਚੱਲਦੀ ਇੱਥੇ। ਇੱਥੇ ਅਸੀਂ ਆਈਡੀਆਜ਼ ਐਕਸਚੇਂਜ ਕਰਦੇ ਹਾਂ ਤਾਂ ਕਿ ਸਾਡੀ ਹੋਰ ਜਿਹੜੀ ਹੈ ਬੋਲਣ ਦੀ, ਪੁੱਛਣ ਦੀ ਸ਼ਮਤਾ ਸਾਡੀ ਹੋਰ ਵਧੇ। ਅਸੀਂ ਜਿਹੜੀਆਂ ਗੱਲਾਂ ਸੁਣਦੇ ਰਹਿ ਰਹੇ ਹਾਂ ਪਰ ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ, ਗੱਲ ਕਰਨ ਦਾ, ਪੁੱਛਣ ਦਾ ਚਾਂਸ ਨਹੀਂ ਮਿਲਦਾ, ਉੱਥੋਂ ਅਸੀਂ ਆਪਣੇ ਬੈਨੀਫਿਟ ਲਈਏ। ਤੇ ਹੋਰ ਜਿਹੜੇ ਵੀ ਐਸੇ ਚੱਲ ਰਹੇ ਨੇ ਸਾਰੇ ਮੁਬਾਰਕ ਦੇ ਪਾਤਰ ਨੇ ਜੀ। ਤੇ ਸਾਡਾ YouTube channel ਤੁਸੀਂ ਵੱਧੋ ਵੱਧ ਸਬਸਕ੍ਰਾਈਬ ਕਰੋ ਤੇ ਲੋਕਾਂ ਨਾਲ, ਹੋਰ ਆਪਣੇ ਆਂਢੀ ਗੁਆਂਢੀਆਂ, ਰਿਸ਼ਤੇਦਾਰਾਂ ਨਾਲ, ਭੈਣ ਭਰਾਵਾਂ ਨਾਲ ਸਾਂਝਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।